ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਡੇ ਬਾਈ ਇਹ ਹੁਣ Gurbaz ਵੀ, ਕਰਤਾਰ ਵੀ, ਇਹਨਾਂ ਨਾਲ ਤੁਹਾਨੂੰ ਪਤਾ ਮੈਂ ਅਕਸਰ ਹੀ ਵੀਡੀਓ ਬਣਾਉਂਦਾ ਰਹਿੰਦਾ, ਕਿਉਂਕਿ ਜਿੱਥੇ ਸੱਜਣਤਾਈ ਹੋਵੇ, ਪ੍ਰੇਮ ਪਿਆਰ ਹੋਵੇ, ਭਰਾਵਾਂ ਨੂੰ ਭਰਾਵਾਂ ਦੀ ਖਿੱਚ ਹੁੰਦੀ ਆ, ਹਨਾ ਜੀ? ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ।
ਧੰਨਵਾਦ ਜੀ। Gurbaz ਬਾਈ ਜੀ, ਇਹਨਾਂ ਕੋਲੇ ਮੈਂ ਜਾ ਕੇ ਆਇਆ, ਇਹਨਾਂ ਦੇ ਪਲਾਂਟ 'ਚ ਵੀ ਜਾ ਕੇ ਆਇਆ। ਆਜੋ, ਇਹਨਾਂ ਦੀ ਕੱਲੀ ਕੱਲੀ ਚੀਜ਼ ਨਾ ਮੈਂ ਵੀਰਾਂ ਨੂੰ ਵਿਖਾਈ ਵੀ ਆ।
ਹਾਂਜੀ,
ਪਰ ਨਾ ਇਹਨਾਂ ਦਾ ਸਿਸਟਮ ਹੈ, ਇੱਕ ਤਾਂ ਬੰਦੇ ਜਿਹੜੇ ਇੰਨੇ ਘੈਂਟ ਆ।
ਬਿਲਕੁਲ।
ਆਪਾਂ ਗੱਲ ਕਰਦੇ ਹੁੰਦੇ ਨਾ ਇੱਥੇ, ਆਪਾਂ ਅੱਗੇ ਵੀਡੀਓ 'ਚ ਗੱਲ ਕਰਦੇ ਹੁੰਦੇ ਆ ਯਾਰ ਵੀ ਉਹ ਬੰਦਿਆਂ ਤੱਕ ਤੁਸੀਂ ਗੱਲ ਸੁਣਵਾਈ ਕਰਦੇ ਵੇ ਤੇ ਉਹ ਗੱਲ ਸੁਣਦੇ ਆ।
ਬਿਲਕੁਲ ਸੁਣਦੇ ਆ।
ਉਹ ਜਿਹੜੇ ਦੋਨੇ ਵੀਰ ਆ, ਉਹਨਾਂ ਨੂੰ ਮੈਂ ਮਿਲ ਕੇ ਆਇਆ ਸਰਦਾਰ, ਉਹ ਮੇਰੇ ਤੋਂ ਛੋਟੇ ਆ ਤੇ ਤੁਹਾਡੇ ਤੋਂ ਵੀ ਛੋਟੇ ਆ।
ਹਾਂਜੀ,
ਉਹ ਇੰਨੇ ਹਲੀਮੀ ਨਾਲ, ਇੰਨੇ ਠਹਿਰਾਅ ਨਾਲ ਗੱਲ ਸੁਣਦੇ ਨਾ ਯਾਰ, ਸਵਾਦ ਆ ਜਾਂਦਾ। ਪਹਿਲੀ ਗੱਲ ਤਾਂ ਨਾ ਉਹਨਾਂ ਬਾਈਆਂ ਨੂੰ ਸਲੂਟ ਆ, ਵੀ ਨਜ਼ਾਰਾ ਬੰਨ ਦਿੰਦੇ ਆ। ਫਿਰ ਜਿਹੜੇ ਉਹ implement ਜੋ ਬਣਾਉਂਦੇ ਆ, ਆਪ ਵਿੱਚ ਰਹਿ ਕੇ ਆਪਦੀ ਦੇਖ ਰੇਖ,
ਆਪ ਦੇਖ ਰੇਖ ਕਰਕੇ ਕਰਦੇ ਆ ਬਈ ਸਾਰਾ ਬੰਦੇ ਇਸ ਚੱਕਰ 'ਚ ਨਾ ਉਹ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੰਪਲੇਂਟ ਆਉਂਦੀ ਆ, ਉਹਨੂੰ ਆਪ ਹੈਂਡਲ ਕਰਦੇ ਆ।
ਹਨਾ, ਆਪ ਹੈਂਡਲ ਕਰ।
ਇਹ ਮੰਨਣ ਵਾਲੀ ਗੱਲ ਆ ਉਹਨਾਂ ਦੀ।
ਮੈਂ ਸਾਰਿਆਂ ਨੂੰ ਦਿਖਾਇਆ ਵੀ ਏ। ਵੱਡੀ ਗੱਲ ਕੀ ਹੁੰਦੀ ਆ ਆਪਣਾ ਨਾ, ਮੈਂ ਜਿੱਥੇ ਵੀ ਜਾਂਦਾ ਹਰੇਕ ਟਰੈਕਟਰ, ਟਰਾਲੀ, ਹਲ, ਸੁਹਾਗਾ, ਮੈਂ ਪੁੱਛਦਾ ਨਾ ਸੁਣਵਾਈ ਹੈਗੀ ਇਹਦਾ। ਜਦੋਂ ਮੈਂ ਅੱਖੀ ਵੇਖ ਆਇਆ ਤੇ ਇੱਥੋਂ ਤਾਂ ਸ਼ੰਕਾ ਓਕੇ ਹੋ ਗਿਆ ਨਾ ਵੀ ਸੁਣਵਾਈ ਹੈਗੀ ਭਰਾਵਾ।
ਹੈਗੀ ਆ, ਫੁੱਲ ਸੁਣਵਾਈ ਆ।
ਹਾਂ, ਇਹ ਆ ਗਿਆ ਆਪਣਾ Gurbaz ਦਾ, ਇਹਨੂੰ ਆਪਾਂ ਕੀ ਕਹਿ ਦਿੰਦੇ?
ਮਲਚਰ ਆ ਜੀ।
ਮਲਚਰ।
ਹਾਂਜੀ,
ਇਹ ਕਿੰਨੇ ਫੁੱਟ ਆ ਵੀਰੇ?
ਇਹ ਅੱਠ ਫੁੱਟ ਆ ਵੀਰੇ।
ਅੱਠ ਫੁੱਟ।
ਹਾਂਜੀ,
ਇਹਨੂੰ ਕਿੰਨੇ ਐਚਪੀ ਦਾ ਟਰੈਕਟਰ ਵੀਰੇ ਖਿੱਚ ਲੂਗਾ?
ਇਹਨੂੰ ਵੀਰੇ ਸਹੀ ਦਾ ਸੱਠ ਐਚ ਪੀ ਦਾ ਜੇ।
ਸਹੀ ਸੱਠ ਦਾ।
ਹਾਂ, ਤੇ ਪਰ ਇਹਨਾਂ ਨੇ ਕੁਛ ਗੇਅਰ 'ਚ ਤਬਦੀਲੀ ਕੀਤੀ ਆ, ਪੰਜਾਹ ਐਚ ਪੀ ਦਾ ਟਰੈਕਟਰ ਵੀ ਵਧੀਆ ਖਿੱਚੂਗਾ
ਓਕੇ, ਮੈਂ ਉਹੀ ਕਹਿਣ ਲੱਗਾ ਸੀ, ਆਪਾਂ ਤੁਹਾਨੂੰ ਪੰਜਾਹ ਮਗਰੀ ਪਾਈ ਫਿਰਦੇ।
ਹਾਂ, ਪੰਜਾਹ ਐਚ ਪੀ ਦਾ ਟਰੈਕਟਰ ਇਹ ਵਧੀਆ ਖਿੱਚਦਾ ਵਾ। ਉਹ ਕਈ ਹੈਗੇ ਆ, ਜਿਵੇਂ ਮੰਨ ਲਓ ਕਿ ਇਹ ਹੁਣ ਅੱਠ ਫੁੱਟਾ ਵਾ, ਕਈ ਹੋਰ ਕੰਪਨੀਆਂ ਦੇ ਅੱਠ ਫੁੱਟੇ ਆ, ਉਹ ਨਹੀਂ ਪੰਜਾਹ ਐਚ ਪੀ ਟਰੈਕਟਰ ਖਿੱਚਦੇ ਗੇ, ਬਹੁਤ ਲੋਡ ਲੈਂਦੇ ਆ।
ਹੂੰ ਹੂੰ ਨਹੀਂ ਖਿੱਚਦੀ। ਹਾਂ,
ਪਰ ਇਹਨੂੰ ਉਹਨਾਂ ਨੇ ਤਕਨੀਕ ਕੀਤੀ ਜਾਂਦੀ, ਕੁਛ ਫਰਕ ਪਾਇਆ ਵਾ ਵੀ ਇਹਨੂੰ ਪੰਜਾਹ ਐਚ ਪੀ ਦਾ ਟਰੈਕਟਰ ਬਹੁਤ ਵਧੀਆ ਖਿੱਚੂਗਾ, ਆਰਾਮ ਨਾਲ ਖਿੱਚੂਗਾ।
ਪੂਰਾ ਐਨ ਆਰਾਮ ਨਾਲ। ਬਾਈ ਜੀ ਆ ਵਿੱਚ ਆ ਰਿਹਾ ਨਾ, ਬਸ ਠੀਕ ਆ ਵੀ ਅਸੀਂ ਤੇ ਵਿੱਚ ਆ ਜਾਈਏ। ਵੀਰਾਂ ਨੇ ਮੇਰੇ ਨੇ ਕਹਿਣਾ ਕੈਮਰਾਮੈਨ ਹੀ ਬਦਲੀ ਰੱਖਦਾ। ਬਾਈ ਜੀ ਆਹ ਪਲੇਟ ਵਿਖਾਇਓ ਸਾਰੇ ਵੀਰ ਨਾ, ਇਹਨੂੰ ਵੀਡੀਓ ਨੂੰ ਤੁਸੀਂ ਰੋਕ ਕੇ ਇਹਦਾ ਸਾਰਾ ਕੁਝ ਦੇਖ ਲਿਓ ਵੀ ਇਹ ਕੀ ਹਿਸਾਬ ਕਿਤਾਬ ਏ ਤੇ ਕਿੰਨਾ ਇਹਦਾ ਭਾਰ ਵਗੈਰਾ। ਬਾਕੀ ਆਹ ਆ ਗਿਆ ਚੈਸੀ ਨੰਬਰ ਆ ਨਾ ਬਾਈ ਜੀ,
ਚੌਰਾਸੀ ਨੰਬਰ ਆ ਗਿਆ ਜੀ।
ਇਹ ਇਹਦੇ
weight ਇਹਦਾ ਜੀ ਤਕਰੀਬਨ ਸੱਤ ਕੁਆਂਟਲ ਆ ਜੀ।
ਸੱਤ ਕੁਇੰਟਲ, ਸੱਤ ਤੋਂ ਉੱਤੇ ਹੀ ਆ ਭੋਰਾ ਹਨਾ, ਉੱਪਰ ਹੀ ਆ ਹਨਾ।
ਹਾਂਜੀ, ਉੱਪਰ ਹੈ ਜੀ, ਮਤਲਬ ਸੱਤ ਕੁਆਂਟਲ weight ਹੈ ਜੀ।
ਹੂੰ, ਤੇ ਦੋ ਹਜ਼ਾਰ ਪੱਚੀ ਨਵਾਂ ਹੀ ਆ, ਫਰੈਸ਼ ਪੀਸ ਹੀ ਮਿਲੂ ਜਿਹਨੂੰ ਮਿਲੂ।
ਬਿਲਕੁਲ ਜੀ, ਫਰੈਸ਼ ਪੀਸ ਆ ਜੀ।
ਵੈਰੀ ਗੁੱਡ ਬਾਈ ਜੀ। ਜਿਹੜੇ ਇਹਦੇ ਬਲੇਡ ਬਲੂਡ ਆ ਉਹ
ਬਲੇਡ ਇਹਦੇ ਵੀਰੇ ਜਿਹੜੇ ਥੱਲੇ ਆ, ਉਹ ਬੋਰਨ ਸਟੀਲ ਦੇ ਆ, ਫੁੱਲ ਵਧੀਆ ਕੁਆਲਿਟੀ ਦੇ।
ਹੂੰ ਬੋਰਨ ਸਟੀਲ, ਸਵਾਦ ਆ ਗਿਆ ਬਾਈ। ਆ ਆ ਗਏ ਇਹਦੇ ਆਪਣੇ ਪਲਾਓ, ਐਮ ਬੀ ਪਲਾਓ।
ਐਮ ਬੀ ਪਲਾਓ ਆ ਗਏ ਜੀ।
ਤਿੰਨ ਤੇ ਚਾਰ ਵੀ ਹੋ ਜਾਂਦੇ ਜੇ ਕਿਸੇ ਨੇ ਪਿੱਛੇ ਕਰਨੇ ਤੇ।
ਹਾਂ ਵੀਰੇ, ਉਹ ਪਿੱਛੇ ਆਪਸ਼ਨ ਦਿੱਤੀ ਇਹਨਾਂ ਨੇ ਚਾਰ ਦੀ ਵੀ, ਜੇ ਕਿਸੇ ਨੇ ਚਾਰ ਕਰਨੇ ਚਾਰ ਵੀ ਹੋ ਜਾਣਗੇ।
ਅੱਛਾ, ਵੈਰੀ ਗੁੱਡ। ਉਹ ਆਪਣਾ ਇੱਕ ਫਾਲਾ ਇੱਥੋਂ ਲੱਗ ਜੂਗਾ।
ਹਾਂਜੀ, ਐਕਸਟਰਾ ਲੱਗ ਜਾਂਦਾ ਵਾ।
ਵੈਰੀ ਗੁੱਡ ਯਾਰ, ਇੱਕ ਨਾ ਆਹ ਚੀਜ਼ ਵਧੀਆ ਕਰਤੀ ਨਾ, ਇਹ ਪਹਿਲਾਂ ਤਾਂ ਨਹੀਂ ਸੀ ਆਉਂਦੀ ਹਨਾ?
ਨਹੀਂ, ਇਹ ਕੋਈ ਹੋਰ ਕੰਪਨੀ ਦਿੰਦੀ ਵੀ ਨਹੀਂ।
ਨਹੀਂ ਨਾ ਦਿੰਦੀ ਆਹ ਚੀਜ਼।
ਨਹੀਂ, ਹੋਰ ਕੋਈ ਕੰਪਨੀ ਨਹੀਂ ਦਿੰਦੀ, ਸਿਰਫ ਇਹੀ ਦੇ ਰਿਹਾ, Gurbaz ਹੀ ਦੇ ਰਿਹਾ ਨਾਲ।
ਸਵਾਦ ਆ ਗਿਆ, ਇਹਦਾ ਬਹੁਤ ਫਾਇਦਾ।
ਬਹੁਤ ਜ਼ਿਆਦਾ ਬਾਅਦ ਚ ਜ਼ਿਮੀਂਦਾਰ ਨੂੰ ਲਵਾਉਣੀ ਪੈਂਦੀ, ਕਈਆਂ ਨੂੰ ਤਾਂ ਮਿਲਦੀ ਨਹੀਂ ਗੀ।
ਲਵਾਉਣੀ ਮਿਲਦੀ ਨਹੀਂ, ਲਵਾਉਣੀ ਇੱਕ ਇਹ ਲਵਾਉਣੀ ਪੈਂਦੀ, ਇੱਕ ਆਹ ਲਵਾਉਣੀ ਪੈਂਦੀ।
ਹੂੰ ਹਾਂ, ਇਹ ਵੀ ਲਵਾਉਣੀ ਪੈਂਦੀ ਆ।
ਇਹ ਇਹ ਵੀ ਕਈ ਮਾਡਲਾਂ ਦੇ ਨਹੀਂ ਆਉਂਦੀ। ਇਹ ਤੇ ਯਾਰ ਸਵਾਦ ਲਿਆਤਾ ਬੰਦਿਆਂ। ਇਹਦਾ ਭਾਰ ਭੂਰ ਵੀਰੇ ਕਿੰਨਾ ਕਾ?
ਇਹ ਵੀਰੇ ਮੰਨ ਲਾ ਕਿ ਟਾਇਰ ਤੋਂ ਬਗੈਰ ਛੇ ਕੁਆਂਟਲ ਤੀਹ ਕਿਲੋ ਦੇ ਆ।
ਹੂੰ ਛੇ ਕੁਇੰਟਲ ਤੋਂ ਇਹ ਵੀ ਉੱਤੇ ਆ,
ਹਾਂਜੀ, ਤੇ ਟਾਇਰ ਟੂਰ ਪਾ ਕੇ ਸੱਤ ਕੁਆਂਟਲ ਚ ਪੈ ਜਾਣੇ ਆ।
ਸੱਤ ਕੁਇੰਟਲ ਚ ਪਏ ਨੇ ਹਨਾ।
ਬਸ
ਵਜਨ ਵੱਲੋਂ ਕੋਈ ਹਿਸਾਬ ਕਿਤਾਬ ਨਹੀਂ ਹੈ ਹਨਾ, ਮਤਲਬ ਪੂਰਾ ਓਕੇ ਰੱਖਦੇ ਕੰਮ।
ਨਾ ਨਾ, ਹਰ ਚੀਜ਼ ਆ ਫੁੱਲ ਵਧੀਆ ਕੁਆਲਿਟੀ 'ਚ ਕੀਤੀ ਇਹਨਾਂ ਨੇ।
ਹੂੰ
ਫਿਰ ਆਹ ਇਸ ਚੀਜ਼ ਦੀ ਗਲਾਈ ਥੋੜ੍ਹੀ ਦੂਜੇ ਨਾਲ ਜ਼ਿਆਦਾ, ਪਲਟਾ ਬਹੁਤ ਵਧੀਆ ਹੁੰਦਾ ਵਾ।
ਹੂੰ ਪਲਟਾ ਗਲਾਈ ਨਹੀਂ ਕਰਨਾ।
ਹਾਂ, ਗਲਾਈ ਨੇ ਕਰਨਾ, ਪਲਟਾ ਬਹੁਤ ਸਾਫ਼ ਹੁੰਦਾ ਵਾ,
ਹੂੰ ਕਿਉਂਕਿ ਜੇ ਆਪਾਂ ਕਹਿ ਦਈਏ ਵੀਰੇ ਇਹ ਹੈ ਤਾਂ ਵੀਰ ਭਰਾ ਅੱਜ ਕੱਲ੍ਹ ਇੱਕ ਦੂਜੇ ਨਾਲ ਚਲੋ ਕਹੀ ਤੇ ਜਾਂਦੇ ਆ ਵੀ ਡੂੰਘੇ ਡੂੰਘੇ, ਇਹ ਤਕਨੀਕ ਨਾਲ ਕੰਮ ਕਰਦਾ।
ਤਕਨੀਕ ਨਾ ਕਰਦਾ ਵਾ।
ਇਹ ਮਿੱਟੀ ਉੱਤੋਂ ਚੱਕ ਕੇ ਐ ਘੁਮਾ ਕੇ ਆਪਣੀ ਪਰਾਲੀ ਥੱਲੇ ਕਰ ਦਿੰਦਾ।
ਹਾਂ, ਮੇਨ ਆਪਣਾ ਪਰਾਲੀ ਦੱਬਣ ਦਾ ਹੀ ਆ ਕਾਰਨ ਜੀ, ਪਰਾਲੀ ਨੂੰ ਦੱਬਣਾ ਵਾ, ਉਹ ਇਹ ਚੀਜ਼ ਨੂੰ ਵਧੀਆ ਕਰਦਾ ਵਾ,
ਹਾਂ ਹੂੰ ਪਰਾਲੀ ਥੱਲੇ ਆ ਗਈ, ਦੋ ਦਿਨਾਂ ਬਾਅਦ ਪਰਾਲੀ ਆਪਣੇ ਉੱਗੜ ਸੁੱਗੜ ਹੋ ਜਾਂਦੀ, ਮੁੜ ਕੇ ਕੰਮ ਆਪਣਾ ਓਕੇ ਹੋ ਜਾਂਦਾ।
ਆਪਣੇ ਆਪ ਹਾਂ ਗਲ ਜਾਂਦੀ ਆ।
ਤੇ ਲੈ ਵੀ ਜੱਟਾ, ਇਹ ਆਪਣਾ ਕੀ ਆ ਗਿਆ? ਰੂਟਾਵੇਟਰ।
ਇਹ ਆਪਣਾ ਰੂਟਾਵੇਟਰ ਆ ਗਿਆ ਜੀ ਨੌ ਫੁੱਟ,
ਇਹ ਨੌ ਫੁੱਟ ਵੇਖਣ ਨੂੰ ਬੜਾ ਵੱਡਾ ਲੱਗੀ ਜਾਂਦਾ।
ਨੌ ਫੁੱਟ ਹੀ ਆ ਜੀ।
ਨੌ ਫੁੱਟ
ਹਾਂਜੀ, ਨੌ ਫੁੱਟ ਆ, ਹੈਵੀ ਗੇਅਰ 'ਚ।
ਗੇਅਰ, ਗੇਅਰ ਆਪਾਂ ਉਹਦਾ ਵੀ ਚਲੋ ਦੱਸ ਦਾਂਗੇ। ਗੇਅਰ ਇਹਦੇ ਵੀਰੇ ਸਪੀਡਾਂ ਦਾ ਚਲੋ ਸਾਰੇ ਵੀਰਾਂ ਨੂੰ ਹੁਣ ਪਤਾ ਲੱਗ ਹੀ ਗਈਆਂ।
ਹਾਂਜੀ,
ਵੀਰ ਜੀ ਮਾੜਾ ਜਿਹਾ ਗੇਅਰ ਤੁਸੀਂ ਵਿਖਾ ਵੀ ਦਿਓ। ਗੇਅਰ ਨੌ ਫੁੱਟ ਨੂੰ ਵੇਖਿਓ, ਜਿਵੇਂ ਝੋਟੇ ਵਾਲਾ ਹਿਸਾਬ ਕਿਤਾਬ ਨਹੀਂ ਹੁੰਦਾ।
ਇਹ ਨੌ ਫੁੱਟ ਨੂੰ ਵੀਰੇ ਅੱਠ ਲੀਟਰ ਵਾਲਾ ਗੇਅਰ ਆ, ਅੱਠ ਲੀਟਰ ਤੇਲ ਪੈਂਦਾ ਇਹਦੇ 'ਚ।
ਮੈਂ ਉਹੀ ਕਹਿਣ ਲੱਗਾ ਸੀ, ਬੜਾ ਤਕੜਾ ਹਿਸਾਬ ਕਿਤਾਬ ਵਾਲਾ।
ਆਮ ਸਾਰਿਆਂ ਦੇ ਸਵਾ ਚਾਰ ਲੀਟਰ ਤੇਲ ਪੈਂਦਾ ਵਾ, ਜਦੋਂ ਗਰਮ ਹੋ ਜਾਂਦਾ ਗੇਅਰ, ਉੱਪਰ ਜਿਵੇਂ ਪਾਣੀ ਪਾਉਂਦੇ ਧੂੰਆਂ ਨਿਕਲਦਾ।
ਅੱਠ ਹਾਂ
ਇਹ ਅੱਠ ਲੀਟਰ ਇਹਦੇ 'ਚ ਤੇਲ ਆ, ਤੇਲ ਛੇਤੀ ਗਰਮ ਨਹੀਂ ਹੁੰਦਾ ਗਾ।
ਨਿਕਲਦਾ,
ਜਿੰਨਾ ਤੇਲ ਜ਼ਿਆਦਾ ਉਨੀ ਗੇਅਰ ਦੀ ਮਿਆਦ ਜ਼ਿਆਦਾ।
ਦੂਜਿਆਂ ਨਾਲੋਂ ਚਾਰ ਲੀਟਰ ਹੀ ਵੱਧ ਹੋ ਗਿਆ,
ਚਾਰ ਲੀਟਰ ਤੇਲ ਵੱਧ ਪੈਂਦਾ ਦੂਜਿਆਂ ਨਾਲੋਂ,
ਤੇ ਫਿਰ ਦੂਜਿਆਂ ਨਾਲੋਂ ਮਿਆਦ ਵੀ ਡਬਲ ਹੋ ਗਈ।
ਮਿਆਦ ਵੀ ਡਬਲ ਆ,
ਸਵਾਦ ਆ ਗਿਆ ਬੇਲੀਆ।
ਵੇਟ ਵੀ ਆਮ ਨਾਲੋਂ ਇਹਦਾ ਜ਼ਿਆਦਾ ਵਾ।
ਮੈਂ ਤਾਂ ਤੂੰ ਆਪ ਹੀ ਹਿਸਾਬ ਲਾ ਲਓ ਮੇਰੇ ਵੀਰ, ਜਿਨ੍ਹਾਂ ਨੇ ਗੇਅਰ ਹੁਣ ਵੇਖ ਲਿਆ ਨਾ ਇੱਥੇ ਆ ਕੇ ਜਗਰਾਉਂ ਦੇ ਵਿੱਚ, ਉਹਨਾਂ ਨੂੰ ਆਪੇ ਆਈਡੀਆ ਹੋਇਆ ਨਾ ਵੀ ਗੇਅਰ ਹੈ ਕਿੱਡਾ, ਜਿੱਡੀ ਆ ਇੱਕ ਹਿਸਾਬ ਦੀ ਪਾਉਣੀ ਆ, ਉਹਦੇ ਵਿਚਾਲੇ ਜਿੱਡਾ ਦਾ ਗੇਅਰ ਹੀ ਲਾਈ ਫਿਰਦੇ।
ਇੱਕ ਹੋਰ ਚੀਜ਼ ਆ ਵੀਰ ਜੀ ਇਹਦੀ, ਤੁਸੀਂ ਇਹਦੀ ਘੋੜੀ ਦੇਖੋ, ਇਹ ਨੌ ਫੁੱਟ ਆ, ਇਹਦੀ ਘੋੜੀ ਫੁੱਲ ਉੱਚੀ ਆ, ਸੋਲਾਂ ਦੇ ਟਾਇਰਾਂ ਤੇ ਸੈਂਕਸ਼ਨ ਨਹੀਂ ਕਰਦਾ ਕਈਆਂ ਦਾ,
ਹੂੰ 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 ਉਹ ਬੜੀ ਪ੍ਰੋਬਲਮ ਰਹਿੰਦੀ ਹੈ।
ਪ੍ਰੋਬਲਮ ਆਉਂਦੀ ਆ। ਹੁਣ ਆਪਣੇ ਕੋਲ ਇੱਕ ਸੁਪਰ ਸੀਡਰ ਰੂਟਾਵੇਟਰ ਉਹ ਪਿਆ ਜੀ ਸਾਹਮਣੇ, ਉਹਦੀ ਘੋੜੀ ਡਾਊਨ ਆ,
ਹਾਂ ਹਾਂ ਓਕੇ, ਠੀਕ ਹੈ ਜੀ।
ਉਹਦੀ ਘੋੜੀ ਇਹਦੇ ਨਾਲੋਂ ਨੀਵੀਂ ਆ,
ਤੇ ਇਹਦੀ ਉਹਨਾਂ ਨੇ ਉੱਚੀ ਰੱਖੀ ਫਿਰ।
ਇਹਦੀ ਉੱਚੀ ਰੱਖੀ ਆ। ਮੰਨ ਲਓ ਕਿ ਲਿਫਟ ਪੂਰੀ ਐ ਕੰਟਰੋਲ ਕਰਦੀ ਆ, ਸੈਕਸ਼ਨ ਪੂਰੀ ਕਰਦਾ ਵਾ।
ਇਹ ਬਹੁਤ ਦਿੱਕਤ ਆਉਂਦੀ ਵੀਰਾਂ ਨੂੰ ਜਿਹੜਾ ਝਟਕੇ ਆ।
ਝੜ ਕੇ ਸੋਲਾਂ ਦੇ ਟਾਇਰ ਟਰੈਕਟਰ ਉੱਚੇ ਹੋਣ ਲੱਗ ਪਏ ਆ, ਤੇ ਉਹ ਇੱਕ ਇਹਦੀ ਜਿਹੜੀ ਪੀਟੀਓ ਵਾ ਆਮ ਨਾਲੋਂ, ਜਿਵੇਂ ਆਮ ਬਾਹਲੀ ਲੇਦੀ ਚੱਲਦੀ ਆ, ਇਹਦੀ ਨਾਰਮਲ ਚੱਲੂਗੀ, ਇਹ ਦੂਜਿਆਂ ਨਾਲੋਂ ਇਹ ਉੱਚਾ ਵਾ।
ਹੂੰ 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 ਵੀ ਦੂਜੇ ਨਾਲੋਂ ਇਹ ਉੱਚਾ। ਠੀਕ ਹੈ। ਫਿਰ ਇਹਦੀ ਬਾਈ ਜੀ ਡੂੰਘਾਈ ਦਾ ਵੀ ਫਰਕ ਪਊਗਾ, ਓਨਾ ਹੀ ਉਹਨਾਂ ਨੇ ਉਹ ਕੀਤਾ ਹੋਏਗਾ ਨਾ।
ਫਰਕ ਪਊਗਾ ਵੀਰ ਜੀ ਉਹਨਾਂ। ਹਾਂ, ਜਿੰਨਾ ਵਾਇਆ ਜ਼ਿਆਦਾ ਹੋਊਗਾ ਉਨਾ ਡੂੰਘਾ ਵੀ ਜ਼ਿਆਦਾ ਜਾਊਗਾ।
ਸਵਾਦ ਆਜੂ ਫਿਰ ਤਾਂ ਜੇ ਪੂਰਾ ਡੂੰਘਾ ਵੀ ਚੱਲ ਜੇਗਾ। ਤੇ ਬਲੇਡ ਇਹਨੂੰ ਵੀ ਬੋਰਨ ਸਟੀਲ ਹੀ ਆ ਵੀਰੇ।
ਬੋਰਨ ਸਟੀਲ ਵੀਰੇ।
ਤੇ ਇਹਦੇ ਨਾਲ ਆਪਾਂ ਨੂੰ ਆਹ ਵਾਲੀਆਂ ਪੱਤੀਆਂ ਮਿਲਣਗੀਆਂ, ਆਹ ਵਾਲੀਆਂ ਜਿਵੇਂ ਇਹ ਲੱਗੀਆਂ ਹੁਣ?
ਹਾਂ ਵੀਰੇ, ਲੱਗੀਆਂ ਕੰਪਲੀਟ ਮਿਲਣਗੀਆਂ, ਦੋਨਾਂ ਸਾਈਡ ਤੇ ਤਵੀਆਂ ਮਿਲਣਗੀਆਂ।
ਅੱਛਾ, ਤਵੀਆਂ ਦੋਨੇ ਸਾਈਡ ਮਿਲਣਗੀਆਂ।
ਹਾਂ, ਤਵੀਆਂ ਦੋਨੇ ਸਾਈਡ। ਫਿਰ ਆਪਣਾ ਜਿਹੜਾ ਬੈਰਿੰਗ ਆ, ਇਹ ਬੈਰਿੰਗ ਵੀ ਤੇਲ ਚ ਆਉਂਦਾ ਵਾ।
ਹੂੰ ਅੱਛਾ, ਓਕੇ। ਵੀ ਉਹ ਨਹੀਂ ਸਿਸਟਮ ਹੈਗਾ ਦੂਜਾ। ਸਵਾਦ ਲਿਆਦਾ ਭਾਊ। ਤੇ ਮਗਰ ਇਹਦੇ ਸ਼ੌਕਰ ਆ ਗਏ ਚਾਰ।
ਮਗਰ ਚਾਰ ਸ਼ੌਕਰ ਇਹਦੇ,
ਹੂੰ ਬਾਈ ਜੀ ਮਾੜਾ ਜਿਹਾ ਦਿਖਾਇਓ
ਸ਼ੌਕਰ ਵੀ ਪੂਰੇ ਹੈਵੀ ਡਿਊਟੀ ਚ।
ਪੂਰਾ ਐਨ ਇੱਕੋ ਹੀ ਆ ਫੱਟਾ। ਸਵਾਦ ਲਿਆਦਾ ਯਾਰ, ਐਡਾ ਫੱਟਾ ਬਣਾਉਣੇ, ਮੈਂ ਕਹਿੰਦਾ ਸਫਾਈ।
ਹਾਂ, ਕੋਈ ਫੱਟੇ 'ਚ ਜੋੜ ਨਹੀਂ ਹੈਗਾ ਗਾ।
ਹਾਂ, ਮੈਂ ਉਹੀ ਕਹਿਣ ਲੱਗਾ, ਇੱਕ ਹੀ ਆ ਹਨਾ।
ਨੌ ਫੁੱਟ ਫੱਟਾ ਸਪੇਰ ਇੱਕ ਹੀ ਆ।
ਮੈਂ ਤੁਹਾਨੂੰ ਦੱਸਿਆ ਜਾ ਕੇ ਆਇਆ, ਹੁਣ ਨਾ ਗੱਲ ਫੇਰ ਉੱਥੇ ਆ ਜਾਂਦੀ ਏ। ਮੁੰਡਿਆਂ ਨੇ ਨਾ ਸਟਰਗਲ, ਉਹਨਾਂ ਦੀ ਸਟਰਗਲ ਦੀ ਸਟੋਰੀ ਵੀ ਬਹੁਤ ਉਹ ਆ। ਬਾਈ ਜੀ ਇੱਧਰਲੀ ਉਂਗਲ ਥੋੜੀ ਜਿਹੀ ਇੱਧਰ ਰੱਖਿਆ ਜੀ। ਹਾਂ, ਸਟਰਗਲ ਵਾਲੀ ਸਟੋਰੀ ਚਲੋ ਹੁਣ ਮੈਂ ਤਾਂ ਜਾਣਦਾ ਵੀਰਾਂ ਨੂੰ ਪਰਸਨਲੀ, ਉਹ ਬੰਦੇ ਨਾ ਗਰਾਊਂਡ ਲੈਵਲ ਤੋਂ ਉੱਠੇ ਹੋਏ ਆ ਹਨਾ ਬਾਈ, ਬਹੁਤ ਸੁਲਝੇ ਹੋਏ ਤੇ ਸਿਆਣੇ ਆ ਬਹੁਤ ਜ਼ਿਆਦੇ।
ਬਿਲਕੁਲ ਬਿਲਕੁਲ, ਬਹੁਤ ਮਿਹਨਤ ਕੀਤੀ ਉਹਨਾਂ ਬੰਦਿਆਂ ਨੇ, ਬਹੁਤ ਜ਼ਿਆਦਾ। ਉਹ ਜ਼ਿਮੀਂਦਾਰ ਨਾਲ ਅਟੈਚ ਹੋ ਕੇ ਉਹਦੀਆਂ ਮੁਸ਼ਕਲਾਂ ਦੇਖਦੇ ਆ ਵੀ ਕਿੱਥੇ ਕਿੱਥੇ ਉਹਨੂੰ ਮੁਸ਼ਕਲਾਂ ਆਉਂਦੀਆਂ, ਉਹਨਾਂ ਦਾ ਹੱਲ ਕਰਦੇ ਆ।
ਉਹ ਇਦਾਂ ਨਹੀਂ ਇਦਾਂ ਨਹੀਂ ਕਰਦੇ ਵੀ ਅਸੀਂ ਬੜੇ ਤਗੜੇ ਪਲਾਂਟ ਦੇ ਮਾਲਕ ਆ ਤੇ ਅਸੀਂ ਉਹ ਕਰ ਦਈਏ,
ਨਾ ਨਾ ਜੀ, ਉਹ ਤਾਂ ਇਹਨਾਂ 'ਚ ਉਹਨਾਂ 'ਚ ਗੱਲਬਾਤ ਹੀ ਹੈ ਨਹੀਂ ਗੀ।
ਜਮਾਂ ਹੀ ਹੈ ਨਹੀਂ।
ਨਾ ਨਾ, ਜਮਾਂ ਹੀ ਹੈ ਨਹੀਂ।
ਜਿਹੜੇ ਵੀਰਾਂ ਨੂੰ ਮੇਰੀਆਂ ਗੱਲਾਂ ਤੇ ਡਾਊਟ ਲੱਗੇ, ਜਾ ਕੇ ਮਿਲ ਵੀ ਲਿਆ ਜੇ ਭਾਵੇਂ, ਇਹ ਗੱਲ ਸੌ ਪਰਸੈਂਟ ਸੱਚ। ਇਹ ਆ ਗਿਆ ਆਪਣਾ ਸੁਪਰ ਸੀਡਰ।
ਬਿਲਕੁਲ ਜੀ।
ਇਹ ਕਿੰਨੇ ਫੁੱਟ ਆ ਵੀਰੇ?
ਇਹ ਅੱਠ ਫੁੱਟ ਆ ਜੀ,
ਅੱਠ ਫੁੱਟ। ਵੀਰੇ ਆਪਣਾ ਰੂਟਾਵੇਟਰ ਵੱਡੇ ਤੋਂ ਵੱਡਾ ਕਿੰਨੇ ਫੁੱਟ ਬਣਾ ਦਿੰਦੇ ਆ ਵੀਰ ਹੁਣੀ?
ਬਾਰਾਂ ਫੁੱਟ ਤੱਕ ਜੀ।
ਬਾਰਾਂ ਫੁੱਟ ਤੱਕ।
ਹਾਂਜੀ।
ਤੇ ਇਹਦਾ ਦੱਸੋ ਦੂਜੇ ਨਾਲੋਂ ਕੀ ਖਾਸ ਹੈ ਇਹਦੇ 'ਚ?
ਮੇਨ ਚੀਜ਼ ਇਹਦੀ ਜੀ, ਇੱਕ ਤਾਂ ਇਹਨਾਂ ਨੇ ਆਹ ਹੈਵੀ ਕੀਤੀਆਂ ਵਾ ਪਹਿਲਾਂ ਨਾਲੋਂ, ਜ਼ਰੂਰੀ ਸੀ ਜੀ।
ਓਕੇ, ਪਹਿਲਾਂ ਨਾਲੋਂ ਇਹ ਜ਼ਰੂਰੀ ਸੀ।
ਆਮ ਜਿਵੇਂ ਮੋੜ ਤੋਂ ਮੋੜਨ ਲੱਗੇ ਨਾ, ਜ਼ਿਆਦਿਆਂ ਦੀਆਂ ਵਿੰਗੀਆਂ ਹੋ ਜਾਂਦੀਆਂ ਸੀਗੀਆਂ, ਇਹ ਇਹਨਾਂ ਨੇ ਹੈਵੀ ਕੀਤੀਆਂ।
ਇਹ ਹੋ ਜਾਂਦੀ ਹੋ ਜਾਂਦੀ।
ਫਿਰ ਇਹਨਾਂ ਨੇ ਆਹ ਚੀਜ਼ ਬੰਦ ਕਰਤੀ ਆ, ਇਹਦੇ ਤੇ ਆਹ ਰਬੜ ਲਾਤੀ ਆ।
ਅੱਛਾ, ਵੀ ਜੇ ਕਿਤੇ ਚੋਕ ਹੋਵੇ ਸਲਾਬ ਦਾ ਬਹੁਤ ਚੱਕਰ।
ਜੇ ਕਿਤੇ ਚੋਕ ਹੁੰਦਾ ਵਾ, ਸਲਾਬ ਸਲਾਬ ਘੱਟ ਜਾਊਗੀ ਹੁਣ ਇਹਦੇ ਨਾਲ ਵਿੱਚ ਇਹਦੇ। ਆਮ ਜਿਵੇਂ ਬਾਹਰ ਖੜਾ ਕਰ ਦਿੰਦੇ ਸੀ, ਪਿਛਲੇ ਸਾਲ ਬਹੁਤ ਸਮੱਸਿਆ ਆਈ ਸੀ ਕਿ ਪੈਪ ਪੂਪ ਸਾਰੇ ਸਲਾਬ ਨਾਲ ਭਰ ਗਏ ਸੀਗੇ।
ਹੂੰ ਹੂੰ ਇਹ ਨਾ ਇਹ ਵੀ ਪੰਗਾ ਪੈਂਦਾ ਹੁੰਦਾ ਸੀ ਵੀ ਇੱਥੇ ਕੋਈ ਜਗ੍ਹਾ ਹੀ ਹੈ ਨਹੀਂ ਸੀ। ਹੁਣ ਜੇ ਕਿਤੇ ਬਾਈ ਚਾਂਸ ਚੋਕ ਹੋ ਵੀ ਗਈ,
ਅੰਦਰ ਇਹਦੀ ਚੀਜ਼ ਮਾਰ ਕੇ ਆਪਾਂ ਥੱਲੇ ਕੱਢ ਦਾਂਗੇ, ਇਹ ਕਰਤਾ।
ਸਿੱਧਾ ਕੰਮ ਸੌਖਾ ਹਨਾ।
ਫਿਰ ਇਹਨਾਂ ਨੇ ਪਿਸਤੌਲ ਦੂਜਿਆਂ ਨਾਲ ਹੈਵੀ ਚਲਾਏ ਆ,
ਹੂੰ ਇਹਨਾਂ ਦਾ ਡਿਜ਼ਾਈਨ ਵੀ ਥਰੋ ਉਸ ਹਿਸਾਬ ਦਾ।
ਫਰਕ ਆ।
ਹੂੰ ਇਹ ਵੀ ਚੋਕ ਨਹੀਂ।
ਇਹਦਾ ਡੰਡਾ ਜਿਹੜਾ ਇਹਨਾਂ ਦਾ, ਇਹਨਾਂ ਨੇ ਲੰਮਾ ਕਰਤਾ।
ਹੂੰ
ਜਿਵੇਂ ਹੁਣ ਬੰਦਾ ਇੱਕ ਥਾਂ ਤੋਂ ਵਿਚਾਲੋ ਖੜ ਕੇ ਚੱਕੂ ਤੇ ਵਧੀਆ ਚੱਕਿਆ ਜਾਂਦਾ।
ਹੂੰ
ਅੱਗੇ ਉਹ ਦੋ ਹੈਂਡਲ ਜੇ ਲਾਉਂਦੇ ਸੀਗੇ, ਉਹ ਜਿਵੇਂ ਇੱਕ ਪਾਸੇ ਚੱਕਦੇ ਦੂਜੇ ਬੰਨੋਂ ਡਾਲਾ ਚੱਕਿਆ ਨਹੀਂ ਜਾਂਦਾ ਗਾ, ਵਿੰਗਾ ਹੋ ਜਾਂਦਾ ਸੀਗਾ।
ਇਹ ਵਿੰਗਾ ਹੋ ਜਾਂਦਾ ਸੀਗਾ। ਹਾਂ, ਫਿਰ ਉਹ ਪੰਗਾ ਪੈਂਦਾ ਸੀ।
ਹੁਣ ਐਨ ਇੱਕੋ ਜਿਹਾ ਹਨਾ।
ਬਿਲਕੁਲ।
ਇਹਦੇ ਵਿੱਚ ਪਏ ਸਪਰਿੰਗ ਵਗੈਰਾ। ਤੇ ਯਾਰ ਬਾਈ ਇਹਦੇ ਪਿੱਛੇ ਚੜ੍ਹਨ ਨੂੰ ਕੁਛ ਵੀ ਨਹੀਂ ਦਿੱਤਾ।
ਉਹ ਫੱਟਾ ਲਾਏ ਵੀਰੇ, ਲਾਉਣਾ ਕਸਣ ਵਾਲਾ, ਉਹ ਵੇ ਪਿਆ, ਉਹ ਫੱਟਾ ਪਿਆ ਵਾ, ਉਹ ਇੱਥੇ ਪਿੱਛੇ ਕਸਣ ਵਾਲਾ ਵਾ।
ਅੱਛਾ ਆ ਪਿਆ, ਓਕੇ ਓਕੇ। ਮੈਂ ਵੀ ਗਿਆ ਕਿਤੇ ਦਿੱਤਾ ਹੀ ਨਹੀਂ ਕੁਛ ਨਾਲ।
ਨਹੀਂ ਨਹੀਂ, ਉਹ ਕਸਣਾ ਕੋਣਾ, ਜਦੋਂ ਤੋਰ ਭੇਜਣਾ ਹੁੰਦਾ ਉਦੋਂ ਫਿਰ ਕੱਸ ਦਈਦਾ ਵਾ।
ਤੇ ਨਾਲ ਇਹਦੇ ਕ੍ਰਾਸ ਵਗੈਰਾ ਸਭ ਕੁਝ ਮਿਲੂ।
ਸਾਰਾ ਕੁਛ ਨਾਲ, ਦੋਨੇ ਪਾਸੇ ਸਾਈਡ ਤੇ ਤਵੀਆਂ,
ਓਕੇ, ਸਵਾਦ ਲਿਆ ਤਾਂ ਯਾਰ ਇਹ ਤਵੀਆਂ ਇਹਦੇ ਨਾਲ ਵੀ ਦੋਨੋਂ ਸਾਈਡ ਹੈ ਨਾ।
ਦੋਨੇ ਸਾਈਡ ਵੀਰੇ।
ਬਾਕੀ ਨਾ Gurbaz ਦੀ ਕੱਲੀ ਕੱਲੀ ਗੱਲ ਇੱਥੇ ਜਿਹੜਾ ਸਾਡਾ ਹਿਸਾਬ ਏ, ਸਾਡਾ ਹਿਸਾਬ ਹੈਗਾ ਝਟਕਾ, ਅਸੀਂ ਮੋਟਾ ਮੋਟਾ ਜਿਹਾ ਦੱਸਦੇ ਆ ਨਾ ਵੀ ਐਵੇਂ ਮੇਰੇ ਵੀਰ ਆਏ ਨਾ ਕਿਹਾ ਜਾ ਵੀ ਬਾਹਰ ਹੀ ਡੀਪਲੀ ਨਹੀਂ ਗਏ ਜਾਂ ਇਦਾਂ ਉਦਾਂ, ਵੀ ਜੇ ਬਾਹਰ ਡੀਪਲੀ ਜਾਣਾ ਤਾਂ Gurbaz ਵਾਲੇ ਵੀਰਾਂ ਦੀ ਮੈਂ ਵੀਡੀਓ ਪਾਈ ਆ, ਉੱਥੇ ਐਨ ਕੱਲੇ ਕੱਲੇ ਨਟ ਬਾਰੇ ਦੱਸਿਆ ਵੀਰ ਨੇ, ਹੈ ਵੀ ਨਾਲੇ ਉਹ ਸਰਦਾਰ ਵੀਰ ਆਪ ਆ, ਤੇ ਤੁਸੀਂ ਚੰਗੀ ਤਰ੍ਹਾਂ ਵੇਖ ਸਕਦੇ ਜੀ।
ਬਿਲਕੁਲ ਮੋਟਾ ਮੋਟਾ ਦੱਸਣਾ ਵਾ।
ਤੇ ਬਾਈ ਇਹ ਰੋਟਾਵੇਟਰ ਬਣ ਜੂ?
ਹਾਂਜੀ, ਰੂਟਾਵੇਟਰ ਵਾਸਤੇ ਵੀਰੇ ਦੋ ਨਟ ਆਹ ਖੋਲ੍ਹਣੇ ਆਪਾਂ, ਤੇ ਇੱਕ ਇੱਧਰਲੇ ਪਾਸੇ ਇਹਨਾਂ ਨੇ ਗੁੱਲੀ ਦਿੱਤੀ ਆ, ਤੇ ਆਹ ਨਟ ਇਹ ਲਾ ਦੋ, ਨਾਲ ਇਹਦੇ ਆਪਾਂ ਡਈਆਂ ਦੇਵਾਂਗੇ, ਉਹ ਇੱਥੇ ਕਸੀਆਂ ਜਾਣੀਆਂ ਵਾ, ਥੱਲੋਂ ਰੂਟਾਵੇਟਰ ਨਿਕਲ ਜਾਣਾ ਤੇ ਬਣ ਜਾਣਾ।
ਹਾਂ, ਇਹ ਲਾ ਦੋ ਤੇ ਰੋਟਾਵੇਟਰ। ਓਕੇ। ਹੂੰ ਯਾਰ ਇਹ ਵੀ ਜ਼ਿਮੀਂਦਾਰ ਵੀਰ ਬਹੁਤ ਫਾਇਦਾ ਹੋ ਰਿਹਾ ਹੁਣ।
ਜੇ ਕਿਸੇ ਵੀਰ ਨੇ ਇਹਦੀ ਜ਼ੀਰੋ ਡਰਿਲ ਬਣਾਉਣੀ ਆ,
ਹੂੰ ਬਣ ਜੂ।
ਇਸੇ ਦੀ ਬਣ ਜੂਗੀ, ਉਹਦਾ ਸੈੱਟ ਅਲੱਗ ਮਿਲੂਗਾ ਸੁਪਰ ਸੀਡਰ ਤੋਂ, ਉਹ ਕਸਿਆ ਜਾਊਗਾ, ਇਹੀ ਜ਼ੀਰੋ ਡਰਿਲ ਦੇ ਕੰਮ ਦਊਗੀ।
ਹਾਂ ਹਾਂ। ਅੱਛਾ, ਵੀ ਜ਼ੀਰੋ ਡਰਿਲ ਨਾਲ ਵੀ ਆਪਾਂ ਬਿਜਾਈ ਵੀ ਕਰ ਦੂ।
ਜੇ ਜ਼ੀਰੋ ਡਰਿਲ ਨਾਲ ਬਿਜਾਈ ਕਰਨੀ ਆਪਾਂ, ਇਹਦੀ ਹੀ ਜ਼ੀਰੋ ਡਰਿਲ ਬਣ ਜਾਂਦੀ ਆ।
ਹਾਂ
ਥੱਲੋਂ ਰੂਟਾਵੇਟਰ ਨਿਕਲ ਜਾਣਾ ਵਾ, ਬਾਕੀ ਸਾਰੀ ਘੋੜੀ ਇਹਨੂੰ ਲੱਗ ਜਾਣੀ ਆ, ਇਹਦੀ ਜ਼ੀਰੋ ਡਰਿਲ ਬਣ ਜਾਣੀ ਆ।
ਹਾਂ। ਹੂੰ ਵੀ ਉੱਪਰਲਾ ਸਿਸਟਮ ਚੇਂਜ ਹੋ ਜੂ।
ਆ ਸਾਰਾ ਐਂ ਹੀ ਰਹਿ ਜਾਣਾ ਕੱਲਾ, ਸਿਰਫ ਉਹ ਸਿਸਟਮ ਹੀ ਬਣਨਾ ਵਾ ਜਿੱਥੇ ਆਪਾਂ ਟਰੈਕਟਰ ਪਾਉਣਾ ਵਾ, ਉਹ ਐਕਸਟਰਾ ਕਸਿਆ ਜਾਣਾ ਇਹਨੂੰ ਤੇ ਜ਼ੀਰੋ ਡਰਿਲ ਬਣ ਜਾਣੀ।
ਅੱਛਾ, ਫਿਰ ਤਾਂ ਥ੍ਰੀ ਇਨ ਵਨ ਹੋ ਗਿਆ ਕੰਮ ਹਨਾ, ਬਿਜਾਈ ਵੀ ਕਰ ਸਕਦੇ ਆ, ਆ ਵੀ ਆ ਗਿਆ ਆਪਣਾ ਰੂਟਾਵੇਟਰ ਚ ਵੀ ਆ ਗਿਆ, ਸੁਪਰ ਸੀਡਰ ਵੀ ਹੋ ਗਿਆ।
ਬਿਲਕੁਲ ਹੋ ਗਿਆ ਜੀ। ਹਾਂ, ਤਿੰਨ ਕੰਮ ਹੋ ਗਏ। ਰੂਟਾਵੇਟਰ 'ਚ ਵੀ ਵਰਤ ਸਕਦੇ ਹਾਂ, ਸੁਪਰ ਸੀਡਰ ਵੀ ਹੋ ਗਿਆ।
ਬੱਲੇ ਵੀ ਸ਼ੇਰਾ ਤੇਰੇ ਸਵਾਦ ਲਿਆ ਤਾ। ਬਾਈ ਜੀ ਮਾੜਾ ਜਿਹਾ ਆਪਾਂ ਬਾਹਰ ਚੱਲੀਏ, ਆਪਾਂ ਨਾ ਵੀਰਾਂ ਨੂੰ ਵਿਖਾ ਦਈਏ ਵੀ ਇਕੱਲੇ ਇੰਨੇ ਕੀ ਨਹੀਂ implement ਵੀਰਾਂ ਕੋਲੇ, ਆਪਾਂ ਇੱਥੇ ਖੜ ਕੇ ਵਿਖਾ ਦਿੰਨੇ ਆ
ਇਹਨਾਂ ਦੀ ਤੂੜੀ ਵਾਲੀ ਮਸ਼ੀਨ ਵੀ ਹੈ ਜੀ,
ਵੀ। ਮੈਂ ਇਹ Gurbaz ਦੇ ਸਾਰੇ implement ਹੀ ਆਉਂਦੇ ਨਾ।
ਸਾਰੇ implement ਜੀ।
ਲਓ ਜੀ, ਗਾਂਹ ਸੀਜ਼ਨ ਚੱਲ ਪੈਣਾ, ਕਰਾਹ ਵੀ ਹੈਗਾ ਬਾਈਆਂ ਕੋਲੇ।
ਕਿਰਾਇਆ ਵੀ ਇਹਨਾਂ ਦਾ ਪੂਰਾ ਹੈਵੀ ਡਿਊਟੀ 'ਚ ਆ। ਤੇ ਦੇਖੋ ਵੀ ਆਹ ਚੀਜ਼ ਇਹਨਾਂ ਦੀ ਹੁੱਕ ਇੱਕ ਹੀ ਆ ਜੀ, ਆਹ ਪੂਰੀ ਹੁੱਕ ਇਹਨਾਂ ਨੇ ਇੱਕ ਹੀ ਪਾਸ ਕਰ, ਕੋਈ ਜੋੜ ਨਹੀਂ ਹੈਗਾ ਇਹਦੇ ਵਿੱਚ,
ਹੂੰ ਹੂੰ ਵੈਰੀ ਗੁੱਡ। ਨਹੀਂ ਇੱਥੋਂ ਗਲਾਈ ਵਗੈਰਾ ਸਭ ਇੱਕ ਆ।
ਸਾਰਾ ਇੱਕ ਆ ਜੀ ਵੀਰੇ, ਸਭ ਇੱਕ ਪੀਸ ਚੋਂ ਹੀ ਕੱਟੀ ਹੋਈ ਆ, ਕੋਈ ਜੋੜ ਨਹੀਂਗਾ।
ਬੱਲੇ ਬੱਲੇ ਬੱਲੇ, ਸਵਾਦ ਲਿਆ ਤਾ ਯਾਰ।
ਫਿਰ ਤੁਸੀਂ ਹੋਰ ਕਿਰਾਏ ਨਾਲ ਵੇਖੋਗੇ, ਇਹਨਾਂ ਨੇ ਹਰ ਇੱਕ ਚੀਜ਼ ਆਹ ਹੈਵੀ ਲਾਈ ਆ।
ਹੂੰ ਹੂੰ
ਆਹ ਗਾਡਰ ਹੈਵੀ ਆ, ਹਿੱਸਾ ਹੈਵੀ ਕਰਤਾ,
ਐਨ ਪੂਰੀ ਓਕੇ ਗੱਲਬਾਤ ਆ ਕੇ,
ਹਰ ਚੀਜ਼ ਫੁੱਲ ਹੈਵੀ ਚ ਕੀਤਾ ਇਹਨਾਂ ਨੇ।
ਇਹੀ ਚੀਜ਼ਾਂ ਸਵਾਦ ਲਿਆਉਂਦੀਆਂ।
ਸਿਸਟਮ ਜਿਹੜਾ ਕਹੋਗੇ ਉਹੀ ਦਵਾਂਗੇ ਜੀ,
ਹੂੰ ਅੱਛਾ, ਉਹ ਨਾਲ ਉਤਲਾ ਜਿਹੜਾ ਕੰਪਿਊਟਰ ਆ ਉਹ ਜਿਹੜਾ ਕਵਾਂਗੇ।
ਉਹ ਜਿਹੜਾ ਕਹੋਗੇ।
ਆਪਾਂ ਇੱਧਰ ਦੀ ਚੱਲੀਏ ਬਾਹਰ, ਆ ਜਾਓ।
ਹਾਂਜੀ, ਇੱਧਰ ਦੀ ਆ ਜੀ।
ਇਹ ਭਰਾ ਮੇਰੇ ਹੈਗੇ ਆ ਕਰਤਾਰ ਵਾਲੇ,
ਹਾਂਜੀ,
ਕਰਤਾਰ ਵਾਲੇ ਤੇ ਨਾਲ ਹੀ Gurbaz ਵਾਲੇ, ਕਿਉਂਕਿ ਬਈਆਂ ਕੋਲੇ ਜਗ੍ਹਾ ਖੁੱਲੀ ਡੁੱਲੀ ਆ। ਤੇ ਭਰਾ ਮੇਰੇ ਦਾ ਟਰੈਕਟਰ ਵਿਖਾਉਣਾ ਸੀ, ਹੁਣ ਅਸੀਂ ਲੰਘ ਆਏ ਆ।
ਹਨਾ ਬਾਈ?
ਬਿਲਕੁਲ।
ਸੌਰੀ, ਵੀਡੀਓ ਵੇਖ ਕੇ ਉਹਨੇ ਵੀ ਕਹਿਣਾ ਤੁਸੀਂ ਵਿਖਾਇਆ ਨਹੀਂ। ਤੇ ਉਹ ਆਇਆ ਸਰਵਿਸ ਵਾਸਤੇ। ਲਓ ਜੀ, ਇਹ ਵੀ ਆ, ਇਹ ਸੁਪਰ ਸੀਡਰ ਇਹ ਕਿੰਨੇ ਫੁੱਟ ਆ ਵੀਰੇ?
ਇਹ ਵੀ ਅੱਠ ਫੁੱਟਾ ਵੀਰੇ।
ਅੱਛਾ, ਇਹਦੇ ਮਗਰ ਆ ਫੱਟਾ ਲੱਗਿਆ ਹਨਾ?
ਹਾਂ ਵੀ ਇਹਦੇ ਮਗਰ ਫੱਟਾ ਕੱਸਤਾ ਆਪਾਂ।
ਹਾਂ, ਆਹ ਹੀ ਫੱਟਾ ਅੰਦਰ ਆਪਾਂ ਗੱਲ ਕਰਦੇ ਸੀ ਇਹਦੀ। ਵੈਰੀ ਗੁੱਡ, ਕਿਉਂਕਿ ਨਾ ਜਦੋਂ ਬੀਜ ਵਗੈਰਾ ਪਾਉਣਾ ਇਹ ਚਾਹੀਦਾ। ਮਗਰ ਰੂਲਾ ਵਗੈਰਾ ਐਨ। ਰੂਲੇ ਦੀ ਗੱਲ ਵੀ ਇੱਕ ਤੁਹਾਨੂੰ ਮੈਂ ਦੱਸ ਦੇਣਾ ਜਿਹੜੀ ਵੀਰ ਨੇ ਦੱਸੀ ਸੀ, ਇਹਦੇ ਰੂਲੇ ਨਾਲ ਮਿੱਟੀ ਨਹੀਂ ਚਿਪਕਣੀ, ਵੀਰ ਨੇ ਉੱਥੇ ਦੱਸਿਆ ਵੀ ਸੀ। ਕਿਉਂਕਿ ਬਾਕੀ ਆਪਾਂ ਰੂਲੇ ਦੇਖਦੇ ਨਾ, ਜਦੋਂ ਮਿੱਟੀ ਲੱਗ ਲੱਗ ਕੇ ਉਹ ਹੋਰ ਹੀ ਤਰ੍ਹਾਂ ਇਹਦੇ ਹੋ ਜਾਂਦੇ ਆ ਹਨਾ, ਉਹ ਘੁੰਮਦੇ ਨਹੀਂ।
ਭਾਰੇ ਹੋ ਜਾਂਦੇ ਆ। ਹਾਂ, ਘੁੰਮਦੇ ਨੀ ਗੇ,
ਇਹਦੇ ਰੂਲੇ ਦੇ ਉਹਨਾਂ ਨੇ ਨਾਲ ਅੰਦਰ ਪੱਤੀ ਲਾਈ ਵੀ ਐਨ ਬਰਾਬਰ ਸਾਫ਼ ਰਹੂ।
ਸਾਫ਼ ਰਵੇ।
ਲਓ ਜੀ, ਅੱਜ ਭਰਾ ਸਾਡਾ ਨਾ ਪੂਰਾ ਬਾਈ ਜੀ ਤੁਹਾਨੂੰ ਮਾੜਾ ਜਿਹਾ ਸੜਕ ਤੇ ਆਉਣਾ ਪੈਣਾ। ਸੁਣਾ, ਬਣਾਤੀ ਰੌਣਕ ਕਿ ਨਹੀਂ? ਲੱਗਦੇ ਸੋਹਣੇ ਤੈਨੇ
ਰੌਣਕ ਬਾਈ, ਡਿਮਾਂਡ ਵੱਧਦੀ ਜਾਂਦੀ ਆ ਹੌਲੀ ਹੌਲੀ।
ਹਨਾ।
ਬਿਲਕੁਲ।
ਇਧਰ ਭਰਾ ਮੇਰਾ ਨੇ ਟਰੈਕਟਰ ਉਹ ਵੀ ਕੱਟੇ ਹੋਏ ਆ ਹਨਾ, ਤੇ ਜੇ ਕਹਿੰਦੇ ਸੈਕਿੰਡ ਹੈਂਡ ਟਰੈਕਟਰ ਲੈਣੇ ਉਹ ਵੀ ਲੈ ਲਿਆ ਕਰੋ।
ਆਹ ਸੈਕਿੰਡ ਹੈਂਡ ਲੈਣੇ, ਆਪਣੇ ਕੋਲੇ ਤਿੰਨ ਖੜੇ ਇਹ।
ਹਾਂ, ਭਰਾ ਸਾਡੇ ਚੱਕੀ ਜਾਂਦੇ ਫੱਟੇ, ਵਾਹਿਗੁਰੂ ਚਲੋ ਸੁੱਖੀ ਸਾਂਦੀ ਤਰੱਕੀਆਂ ਬਖਸ਼ੇ। ਟਰੈਕਟਰ ਦਾ ਰਿਸਪੌਂਸ ਕਿਵੇਂ ਰਹਿੰਦਾ?
ਟਰੈਕਟਰ ਦਾ ਰਿਸਪੌਂਸ ਬਹੁਤ ਵਧੀਆ ਵੀਰੇ, ਬਹੁਤ।
ਵਧੀਆ, ਜ਼ਿਮੀਂਦਾਰ ਖੁਸ਼ ਆ?
ਜ਼ਿਮੀਂਦਾਰ ਫੁੱਲ ਖੁਸ਼ ਆ।
ਹੂੰ
ਜੋ ਜ਼ਿਮੀਂਦਾਰ ਭਾਲਦਾ ਉਹਨੂੰ ਉਹਨੂੰ ਐਚ ਪੀ ਮਿਲ ਰਹੀ ਆ।
ਹੂੰ ਸਭ ਕੁਝ ਉਹ ਹੀ।
ਠੀਕ ਆ, ਹਰ ਇੱਕ ਚੀਜ਼ ਵਧੀਆ ਕੁਆਲਿਟੀ ਦੀ ਮਿਲਦੀ ਪਈ ਆ ਜੀ।
ਮੇਨ ਗੱਲ ਹੁੰਦੀ ਜਦੋਂ ਚੀਜ਼ ਰਿਪੇਅਰ ਨਾ ਨਾ ਕੱਢੇ।
ਰਿਪੇਅਰ ਵੀਰੇ ਹੁਣ ਆਪਣੇ ਕੋਲੇ ਇਸ ਟਾਈਮ ਟਰੈਕਟਰ ਸਰਵਿਸ ਵਾਸਤੇ ਆਇਆ, ਬੱਤੀ ਸੌ ਘੰਟਾ ਚੱਲ ਗਿਆ।
ਹੂੰ ਉਹ ਬੰਦਾ ਵੀ ਝੋਟਾ ਹੀ ਏ ਜਿਹਦਾ ਆਇਆ।
ਬੱਤੀ ਸੌ ਘੰਟਾ ਚੱਲ ਕੇ ਬੰਦਾ ਦਾ ਝੋਟਾ ਹੀ ਆ ਉਹ। ਤੇ ਕੋਈ ਹਜੇ ਤੱਕ ਕੋਈ ਕਿਸੇ ਪਾਸਿਓਂ ਕੋਈ ਲੀਕਿੰਗ ਨਹੀਂ ਉਸ ਟਰੈਕਟਰ ਦੀ, ਕੁਛ ਨਹੀਂ ਹੈਗਾ ਗਾ।
ਹਾਂ ਹੂੰ ਬਈ ਸਵਾਦ ਚੀਜ਼ ਖਰੀਦਣ ਨੂੰ ਬੰਦਾ ਖਰੀਦ ਲੈਂਦਾ, ਰੌਲਾ ਕਿੱਥੇ ਪੈਂਦਾ ਜਦੋਂ ਰਿਪੇਅਰ।
ਬਾਕੀ ਇਹ ਚੀਜ਼ ਆ ਮੇਨ ਵੀ ਉਹ ਬੰਦੇ ਨੂੰ ਟਰੈਕਟਰ ਤੁਸੀਂ ਦੇਖੋ ਵੀ ਆਪਾਂ ਚੌਵੀ ਦੇ ਮਾਰਚ ਮਹੀਨੇ 'ਚ ਦਿੱਤਾ ਸੀਗਾ,
ਤੇ ਉਹਨੇ ਸਾਲ ਸਵਾ ਸਾਲ ਚ ਕੜੇਲਾ ਕੱਢਤੇ ਨੇ,
ਸਵਾ ਸਾਲ 'ਚ ਉਹਨੇ ਬੱਤੀ ਸੌ ਘੰਟਾ ਟਰੈਕਟਰ ਚਲਾਤਾ।
ਚਿੱਬ ਕੱਢਤੇ ਨੇ। ਬੰਦਾ ਸਾਡਾ ਉਹ ਵੀ ਆ, ਸਾਰਿਆਂ ਨੇ ਵੀਡੀਓ ਬਾਈ ਦੀਆਂ ਵੇਖੀਆਂ ਨੇ, ਉਹ ਸਾਡੇ ਧਰਮਕੋਟ ਵਾਲੇ ਦੀਆਂ ਹਨਾ।
ਬਿਲਕੁਲ।
ਤੇ ਬਾਕੀ ਕਰਤਾਰ ਦਾ ਕੋਈ ਵੀ ਮਾਡਲ ਤੁਸੀਂ ਲੈਣਾ, ਕੋਈ ਵੀ ਜਿਹੜਾ ਮਰਜ਼ੀ ਤੁਸੀਂ ਆਰਡਰ ਕਰੋ। ਯਾਰ ਬਾਈ ਏਸੀ ਵਾਲਾ ਟਰੈਕਟਰ ਵੀ ਆਪਾਂ ਲਿਆ ਦਾਂਗੇ ਇੱਥੇ ਜੇ ਕਿਸੇ ਨੇ ਲੈਣਾ ਹੋਵੇ ਤਾਂ, ਕਿਉਂਕਿ ਬਹੁਤ ਵੀਰ ਨਾ ਮੈਨੂੰ ਫੋਨ ਕਰਦੇ ਰਹਿੰਦੇ ਆ।
ਹਾਂ, ਲਿਆ ਦਾਂਗੇ ਵੀਰੇ, ਕੋਈ ਚੱਕਰ ਨਹੀਂ। ਜੇ ਕਿਸੇ ਵੀਰ ਨੇ ਬੁਕਿੰਗ ਕਰਾਉਣੀ ਪਊਗੀ ਉਹਦੀ, ਬੁੱਕ ਕਰਾ ਦਿੰਦਾ ਤੇ ਆਪਾਂ ਨੂੰ ਏਸੀ ਵਾਲਾ ਵੀ ਲਿਆ ਕੇ ਦੇਵਾਂਗੇ।
ਹਾਂ, ਉਹ ਮੇਰੇ ਵੀਰ ਨਾ ਜਿਹੜੇ ਏਸੀ ਵਾਲੇ ਮੈਨੂੰ ਫੋਨ ਕਰਦੇ ਹੁੰਦੇ ਆ, ਧਿਆਨ ਦਿਆ ਜੇ ਇਸ ਗੱਲ ਤੇ। ਬਾਈ ਉਹਨਾਂ ਦਾ ਨੰਬਰ ਡਿਸਪਲੇ ਤੇ ਚੱਲਦਾ ਪਿਆ, ਜਿਹਨੇ ਕਰਤਾਰ ਦਾ ਏਸੀ ਟਰੈਕਟਰ ਵੀ ਲੈਣਾ ਨਾ, ਬਾਈ ਉਹਨਾਂ ਤੋਂ ਹੀ ਸੰਪਰਕ ਕਰ ਸਕਦੇ ਹੋ। ਰੇਟ ਰੂਟ ਦੀ ਟੈਨਸ਼ਨ ਨਾ ਲਿਆ ਜੇ, ਭਰਾ ਸਾਡੇ ਕੋਲ ਨਹੀਂ ਜਾਇਜ਼ ਹੀ ਲਾਉਂਦੇ ਆ, ਐ ਨਹੀਂ ਹੈਗਾ ਵੀ ਲੀੜੇ ਲਾ ਲੈਣੇ ਆ, ਇਹ ਵੀ ਜ਼ਿਮੀਂਦਾਰ ਭਰਾ ਨੇ।
ਬਿਲਕੁਲ ਬਿਲਕੁਲ ਜੀ, ਇਹਨੂੰ ਜ਼ਿਮੀਂਦਾਰ ਦਾ ਹੱਕ ਪਤਾ ਜੀ।
ਹਾਂ ਲਓ ਜੀ, ਇੱਕ ਜ਼ਿਮੀਂਦਾਰ ਵੀਰ ਵੀ ਆਏ ਆ ਇੱਥੇ, ਇਹਨਾਂ ਨੂੰ ਵੀ ਪੁੱਛਦੇ ਆ।
ਬਾਈ ਜੀ Gurbaz, ਇਹ ਤੁਸੀਂ ਪਹਿਲਾਂ ਵਰਤ ਕੇ ਦੇਖਿਆ ਪਹਿਲਾਂ ਕਿਤੇ?
ਭਾਈ ਜੀ ਸਾਡੇ ਰਿਸ਼ਤੇਦਾਰਾਂ ਕੋਲੇ ਸੀਗਾ ਜੀ, ਅਸੀਂ ਉਹਨਾਂ ਦਾ ਜਦੋਂ ਪਿਛਲੇ ਸਾਲ ਲੈ ਕੇ ਆਂਦਾ, ਸਾਨੂੰ ਬਹੁਤ ਵਧੀਆ ਲੱਗਿਆ ਜੀ।
ਅੱਛਾ, ਪਿਛਲੇ ਸਾਲ ਮਤਲਬ ਚਲਾ ਕੇ ਦੇਖਿਆ।
ਚਲਾ ਕੇ ਦੇਖਿਆ ਜੀ, ਮੈਂ ਕਹਿੰਦਾ ਵੀ ਗਿੱਲੀ ਮਿੱਟੀ 'ਚ ਜਿਵੇਂ ਆਪਣੇ ਆਮ ਟਰੈਕਟਰ ਲੋਡ ਲੈਣ ਲੱਗ ਜਾਂਦੇ ਆ ਵੀ ਹੋਰ ਸੁਪਰ ਸੀਡਰਾਂ ਤੇ, ਪਰ ਇਹਦੇ 'ਚ ਕੋਈ ਟਰੈਕਟਰ ਨੇ ਲੋਡ ਨਹੀਂ ਲਿਆ, ਪੂਰਾ ਸੌਖਾ ਚੱਲਿਆ ਜੀ, ਸਾਨੂੰ ਬਹੁਤ ਵਧੀਆ ਲੱਗਿਆ ਜੀ।
ਹਾਂ ਹਾਂ ਹਾਂ, ਵੀ ਸੌਖਾ ਹੀ ਚੱਲਿਆ। ਬਾਈ ਹੁਣ ਬਾਈ ਤਾਂ ਚਲੇ ਗਿਆ ਪਰੇ, ਮੈਨੂੰ ਦੋ ਚਾਰ ਗੱਲਾਂ ਦੱਸੀ। ਇੱਕ ਤਾਂ ਇਹਨਾਂ ਦਾ ਪ੍ਰੋਬਲਮ ਸੁਪਰ ਸੀਡਾਂ ਸਾਰੇ ਜ਼ਿਮੀਂਦਾਰਾਂ ਨੂੰ ਹੀ ਆਉਂਦੀ ਆ, ਤੁਹਾਡੇ ਵੀ ਪਤਾ ਨਹੀਂ ਆਈ ਕਿ ਨਹੀਂ। ਇੱਕ ਤਾਂ ਇਹਨਾਂ ਦੀਆਂ ਪਾਈਪਾਂ ਚੋਕ ਹੁੰਦੀਆਂ
ਪਾਈਪਾਂ ਦੀ ਬਹੁਤ ਪ੍ਰੋਬਲਮ ਆਈ ਪਿਛਲੇ ਸਾਲ ਸਾਰਿਆਂ 'ਚ।
ਆਉਂਦੀ ਨਾ, ਇਹਦੇ ਇਹ ਕਿਵੇਂ ਚੱਲਿਆ?
ਹਾਂਜੀ ਹਾਂ, ਵੀ ਇਹ ਸਾਡੇ ਬਹੁਤ ਵਧੀਆ ਚੱਲਿਆ ਜੀ। ਇਹ ਪਿਛਲੇ ਸਾਲ ਅਸੀਂ ਉਦੋਂ ਹੀ ਦੇਖ ਲਿਆ ਸੀਗਾ ਵੀ ਸਾਡੇ ਹੋਰ ਘਰਾਂ ਦੇ ਜਾਂ ਉਹਨਾਂ ਕੋਲ ਹੋਰ ਸੁਪਰ ਸੀਡਰ ਸੀਗੇ, ਆਪਾਂ ਚਲੋ ਕਿਸੇ ਤੱਕ ਕਾਹਤੋਂ ਨਾਮ, ਹਾਂ, ਤੇ ਉਹਨਾਂ ਨੂੰ ਬਹੁਤ ਪ੍ਰੋਬਲਮ ਆਈ, ਉਹ ਕੋਈ ਧੋਂਦਾ ਸੀ, ਕੋਈ ਸਫਾਈ ਕਰਦਾ ਸੀ, ਪਰ ਸਾਨੂੰ ਇਹਦੇ ਚੋਂ ਅਸੀਂ ਸਾਰਿਆਂ ਨੂੰ ਪੁੱਛਦੇ ਵੀ ਸਾਨੂੰ ਪੁੱਛਦੇ ਸੀਗੇ ਲੋਕ, ਕਹਿੰਦੇ ਵੀ ਤੁਹਾਡਾ ਕਿਵੇਂ ਚੱਲਦਾ ਸੀ?
ਹੂੰ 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 ਨਹੀਂ ਨਹੀਂ, ਨਾਂ ਨਹੀਂ ਲੈਣਾ, ਨਹੀਂ ਨਹੀਂ, ਸਭ ਵਧੀਆ ਆਪਦੀ ਜਗ੍ਹਾ। ਹਾਂ
ਆਖਿਆ ਯਾਰ ਅਸੀਂ ਤਾਂ ਕਦੇ ਧੋਤਾ ਨਹੀਂ, ਕਦੇ ਸਫਾਈ ਨਹੀਂ ਕੀਤੀ, ਵੀ ਵਧੀਆ ਚੱਲਿਆ ਵਾ।
ਹੂੰ ਇੱਕ ਇਹਦੀਆਂ ਮੈਨੂੰ ਆਹ ਦੱਸੀ ਮਜ਼ਬੂਤੀ, ਕਿਉਂਕਿ ਨਾ ਆਪਣਾ ਦੱਸਾਂ ਕੀ ਕਰਦੇ ਆ ਬਾਈ, ਹੁਣ ਆਪਾਂ ਸਾਰੇ ਘਰਾਂ 'ਚ ਤੈਨੂੰ ਪਤਾ ਡਰਾਈਵਰ ਰੱਖ ਲਏ, ਇਕੱਲੇ ਬੰਦੇ ਤੋਂ ਨਹੀਂ ਹੁੰਦਾ, ਜਵਾਕ ਜਿੱਲਾ ਸਾਰੇ ਵੀਰਾਂ ਦੇ ਬਾਹਰ ਬੂਰ ਆ, ਜਿਵੇਂ ਮਰਜ਼ੀ ਲਾ ਲਓ ਹਨਾ ਇਸ ਗੱਲ ਨੂੰ।
ਹਾਂਜੀ ਹਾਂ,
ਚਲੋ ਕੁਛ ਆਪ ਵੀ ਕਰਦੇ ਐ ਨਾ ਕਿਹਾ ਜੇ, ਇਹ ਜਦੋਂ ਮੋੜ ਤੇ ਲਿਫਟ ਨਹੀਂ ਨਾ ਚੱਕਦਾ ਆਪਣਾ ਕੋਈ ਵੀਰ, ਇਹ ਵਿੰਗੇ ਹੁੰਦੇ ਆ।
ਹਾਂਜੀ ਹਾਂ, ਹਾਂ ਹੁੰਦੇ ਆ ਜੀ।
ਇਹਨਾਂ ਦੀ ਮਜ਼ਬੂਤੀ ਦਾ ਕੋਈ ਫਰਕ ਪਾਇਆ ਕਿ ਨਹੀਂ ਨਾ?
ਇਹਦੀ ਕੁਛ ਅੱਗੇ ਨਾਲੋਂ ਡਿਸਕਾਂ ਬਹੁਤ ਜ਼ਿਆਦਾ ਹੈਵੀ ਆ ਜੀ ਉਹਦੇ ਨਾਲੋਂ।
ਉਹਦੇ ਨਾਲ ਹੈਵੀ ਆ
ਹਾਂ, ਉਹਦੇ ਨਾਲੋਂ ਹੈਵੀ ਆ ਜੀ, ਤੇ ਬਾਕੀ ਥੋੜ੍ਹਾ ਜਿਹਾ ਮਿੱਟੀ ਵੀ ਇਹਦੇ 'ਚ ਘੱਟ ਫਸਦੀ ਆ ਜੀ, ਥੋੜ੍ਹੀ ਜਗ੍ਹਾ ਵੱਧ ਦਿੱਤੀ ਗਈ ਆ।
ਨਹੀਂ, ਜੱਗ ਪਿੱਛੋਂ ਖੱਲਾ ਕੰਮ।
ਵੀ ਇਹ ਨਹੀਂ, ਹਾਂ ਆਪਾਂ ਕਹਿ ਦਿੰਦੇ ਆ ਬੰਦਾ ਵੀ ਇਹ ਨਹੀਂ ਵੀ ਡਿਸਕਾਂ ਬੰਦ ਨਹੀਂ ਹੁੰਦੀਆਂ, ਹੋ ਜਾਂਦੀਆਂ ਵੀਰ, ਗਿੱਲੀ ਮਿੱਟੀ 'ਚ ਮੱਲੋ ਮੱਲੀ ਇਹ ਬੰਦ ਹੋ ਜਾਂਦੀਆਂ, ਥੋੜ੍ਹੀ ਜਗ੍ਹਾ ਵੱਧ ਹੋਣ ਕਾਰਨ ਇਹ ਵੀ ਪ੍ਰੋਬਲਮ ਨਹੀਂ ਆਈ ਇਹਨੂੰ।
ਹੂੰ ਹੂੰ ਇਹ ਸਾਰਾ ਹੱਡਾਂ ਪੈਰਾਂ ਦਾ ਕੁੱਲ ਮਿਲਾ ਕੇ ਗੱਲ ਕਰੀਏ ਖੁੱਲਾ ਜਾ।
ਕੁੱਲ ਮਿਲਾ ਕੇ ਬਹੁਤ ਹਾਂ ਭਾਰਾ ਵੀ ਆ ਜੀ, ਵੈਸੇ ਸਹੀ ਵੀ ਆ, ਕੋਈ ਗੇਅਰ ਨਹੀਂ ਗਰਮ ਹੁੰਦਾ ਇਹਦਾ। ਜਿੱਥੇ ਤੱਕ ਅਸੀਂ ਦੇਖਿਆ ਸਾਰੀ ਦਿਹਾੜੀ ਲਗਾਤਾਰ ਚਲਾ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੇਅਰ ਨਹੀਂ ਗਰਮ ਹੋਇਆ ਇਹਦਾ। ਆਮ ਸੁਪਰ ਸੀਡਰਾਂ ਦੇ, ਰੋਟਾਵੇਟਰਾਂ ਦੇ ਗੇਅਰ ਵੀ ਗਰਮ ਹੁੰਦੇ ਆ।
ਵੈਰੀ ਗੁੱਡ, ਆਪਾਂ ਦੇਖਦੇ ਹੀ ਹਾਂ।
ਹਾਂਜੀ ਹਾਂ,
ਹਾਂ, ਤੇ ਹੁਣ ਕਿਵੇਂ ਫਿਰ ਵਿਚਾਰ, ਇੱਥੇ ਕਿਵੇਂ ਆਏ ਸੀਗੇ?
ਇਹ ਦੇਖਣ ਹੀ ਆਏ ਸੀ, ਸਾਨੂੰ ਪਤਾ ਲੱਗਿਆ ਜੀ ਵੀ ਅੱਜ ਵੀ ਆਪਣੇ ਇੱਥੇ ਇਹਨਾਂ ਨੇ ਬਾਈ ਹੁਣਾਂ ਨੇ ਏਜੰਸੀ ਲੈ ਲਈ ਆ।
ਏਜੰਸੀ। ਅੱਛਾ,
ਹਾਂਜੀ ਹਾਂ, ਫਿਰ ਅਸੀਂ ਆਖਿਆ ਚਲੋ ਦੇਖ ਕੇ ਆਉਣਾ ਵੀ ਮੂਹਰੇ ਸੀਜ਼ਨ ਆਉਂਦਾ ਵਾ, ਫਿਰ ਲੈਣ ਦਾ ਵਿਚਾਰ ਜਿਹਾ ਸੀਗਾ, ਇਸ ਕਰਕੇ ਦੇਖਣ ਆਏ ਸੀਗੇ ਜੀ।
ਹੂੰ ਝੋਨੇ ਹੁਣ ਆਪਣੇ ਬਾ ਆ ਗਏ ਮਹੀਨੇ ਤੱਕ, ਤੇ ਉਦੋਂ ਬਾਅਦ ਇਹਨਾਂ ਦੀ ਲੋੜ ਪੈਣੀ।
ਹਾਂਜੀ ਹਾਂ,
ਚਲੋ ਬਾਬਾ ਸੁੱਖ ਰੱਖੇ।
ਹੁਣ ਅਸੀਂ ਇਹ ਨਹੀਂ ਗਾ ਹੋਰ ਵੀ ਦੇਖਾਂਗੇ, ਜੇ ਸਾਨੂੰ ਵੈਸੇ ਸਾਰਿਆਂ ਨੂੰ ਵਧੀਆ ਲੱਗਿਆ, ਹੋਰ ਵੀ ਦੇਖੇ ਆ ਅਸੀਂ, ਸਾਨੂੰ ਫੇਰ ਵੀ ਵਧੀਆ ਲੱਗਿਆ, ਫੇਰ ਅਸੀਂ ਪਹਿਲਾਂ ਮਨ ਇਹਦੇ ਤੇ ਆਈ ਸਾਰੇ ਘੁੰਮ ਘੁਮਾ ਕੇ, ਹੁਣ ਫੇਰ ਸਾਨੂੰ ਸਿਲੈਕਟ ਤਾਂ ਤਕਰੀਬਨ ਇਹੀ ਹੋਇਆ ਬਾਈ।
ਅੱਛਾ, ਹਾਲ ਦੀ ਘੜੀ ਮਾਨ ਇਹਦੇ ਤੇ ਆ।
ਹੂੰ
ਰੇਟ ਰੂਟ ਵੱਲੋਂ ਕਿਵੇਂ ਆ ਬਈ?
ਬਈ ਰੇਟ ਹੁਣ ਚੀਜ਼ ਦੇ ਹਿਸਾਬ ਨਾਲ ਰੇਟ ਹੁੰਦਾ ਜੀ ਯਾਰ, ਹਰੇਕ ਚੀਜ਼ ਦਾ ਚਲੋ ਕਹਿ ਦਿੰਦੇ ਆ,
ਨਹੀਂ ਬਾਹਲਾ ਪਹਾੜ ਤੇ ਤਾਂ ਨਹੀਂ ਬੈਠੇ?
ਦੇਖਦੇ ਆ ਬਾਈ ਉਹਨਾਂ ਨੂੰ ਪੁੱਛਦੇ ਆ ਕੀ ਗੱਲਬਾਤ ਬਣਦੀ ਆ।
ਚਲੋ ਬਾਈ ਜੈ ਜੈ ਲਾਇਓ ਵੀਰਾਂ ਨੂੰ, ਤੇ ਧੰਨਵਾਦ ਬਾਈ ਸਮਾਂ ਦੇਣ ਲਈ ਤੁਹਾਡਾ ਵੀ, ਤੇ ਬਹੁਤ ਵਧੀਆ ਲੱਗਾ ਬਾਈ ਤੁਹਾਡੇ ਨਾਲ ਗੱਲ ਕਰਕੇ।
ਹਾਂਜੀ ਹਾਂ, ਹਾਂਜੀ ਹਾਂ, ਓਕੇ, ਹਾਂਜੀ ਠੀਕ।
ਮੈਂ ਵੀਰ ਨਾਲ ਮਾੜੀਆਂ ਗੱਲਾਂ ਮਾਰ ਲਾਂ, ਬਾਈ ਬਹਿ ਗਿਆ ਚਾਹ ਪੀਣ, ਬਾਕੀ ਮੈਂ ਹੀ ਸਮਾਪਤੀ ਕਰ ਦੇਣਾ। Gurbaz ਕਰਤਾਰ, ਕੋਈ ਵੀ ਟਰੈਕਟਰ Gurbaz ਦਾ, ਕੋਈ ਵੀ implement, rotavator, super seeder, mulcher, plough, computer ਕਰਾ, ਆਉਣ ਵਾਲੇ ਸਮਿਆਂ 'ਚ ਸਾਰੇ ਇੰਪਲੀਮੈਂਟਾਂ ਦੀ ਲੋੜ ਪੈਣੀ। ਤੇ ਮੇਰੇ ਵੀਰ ਨੰਬਰ ਬਾਈ ਉਹਨਾਂ ਦੇ ਡਿਸਪਲੇ ਤੇ ਦਿੱਤੇ ਹੀ ਆ। ਤੇ ਇੱਕ ਗੱਲ ਹੋਰ, ਏਸੀ ਕੈਬਨ ਵਾਲੇ ਵੀਰ ਮੈਨੂੰ ਬਹੁਤ ਪੁੱਛਦੇ ਆ, ਉਹ ਵੀ ਬਾਈ ਤੋਂ ਮੈਂ ਤੁਹਾਡਾ ਮਸਲਾ ਹੱਲ ਕਰਾ ਦਿੱਤਾ। ਬਾਈ ਜੀ ਆ ਜਾਓ ਮਾੜਾ ਜਿਹਾ, ਆਗਿਆ ਲੈ ਲਈਏ। ਉਹ ਵੀ ਬਾਈ ਤੋਂ ਮਸਲਾ ਹੱਲ ਤੁਹਾਡਾ ਮੈਂ ਕਰਾ ਦਿੱਤਾ ਵੀ ਏਸੀ ਕੈਬਨ ਵੀ ਤੁਸੀਂ ਲੈਣਾ ਤੇ ਉਹ ਵੀ ਲੈ ਸਕਦੇ ਜੀ। ਬਾਈ ਉਹਨਾਂ ਨੂੰ ਤੁਸੀਂ ਆਪਦਾ ਦੱਸੋ ਵੀ ਆਹ ਵਾਲਾ ਟਰੈਕਟਰ ਸਾਨੂੰ ਚਾਹੀਦਾ। ਬਾਕੀ ਦੂਜੇ ਮਾਡਲ ਤਾਂ ਬਾਈ ਉਹਨਾਂ ਕੋਲੇ ਅਵੇਲੇਬਲ ਹੁੰਦੇ ਹੀ ਹੁੰਦੇ ਆ, ਇੱਥੇ ਖੜੇ ਹੀ ਹੁੰਦੇ ਆ ਸਾਰੇ। ਤੇ ਨੰਬਰ ਡਿਸਪਲੇ ਤੇ ਆ, ਲਈਏ ਆਗਿਆ ਜੀ।
ਹਾਂਜੀ।
ਤੁਸੀਂ ਚਾਹ ਪੀਣ ਚਲੇ ਗਏ ਸੀ, ਮੈਂ ਵੀਰਾਂ ਨੂੰ ਫਤਿਹ ਗਜਾਤੀ ਆ।
ਚਲੋ
ਬਾਈ ਨੇ ਤੁਹਾਡੀ ਕੰਪਨੀ ਤਾਰੀਫ ਬਹੁਤ ਕੀਤੀ ਆ, ਬਾਈ ਨੂੰ ਰੇਟ ਰੂਟ ਜਾਇਜ਼ ਲਾਇਆ ਜੇ।
ਉਹ ਜੈ।
ਤੇ ਚਲੋ ਵੱਧ ਘੱਟ ਸ਼ਬਦ ਲਈ ਮਾਫੀ ਆ ਜੀ। ਦਵਾ ਗਿਆ, ਮਿਲਦੇ ਆ ਅਗਲੀ ਵੀਡੀਓ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।